ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਿਸ਼ ਹੋ ਰਹੀ ਹੈ, ਸਰਦੀਆਂ ਦਾ ਇਹ ਮੀਂਹ ਆ ਜਿਹੜਾ ਠੰਡ ਨੂੰ ਹੋਰ ਵਧਾਉਣ ਦਾ, ਠੰਡ ਨੂੰ ਹੋਰ ਸੱਦਾ ਦੇਣ ਦਾ ਕੰਮ ਕਰਦਾ ਇਹ ਮੀਂਹ। ਇਸ ਵਾਰ ਇੱਕ ਸਾਡੇ ਘਰ ਦੇ ਵਿੱਚ ਤਬਦੀਲੀ ਜਿਹੜੀ ਆ ਰਹੀ ਹੈ ਕੁਝ ਦਿਨਾਂ 'ਚ। ਗੁਰੂ ਦੇ ਘਰ ਪਹਿਲਾਂ ਨਮਸਤਕ ਮੱਥਾ ਟੇਕ ਕੇ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਹੀ, ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ, ਉਹ ਭਗਵਾਨ ਦੀ ਮਿਹਰ ਦੇ ਨਾਲ ਹੀ ਸੁਪਨਿਆਂ ਦੇ ਘਰ ਦੀ ਇੱਕ ਜਿਹੜੀ ਨਵੀਂ ਇੱਕ ਪਲੰਘ ਪੁੱਟੀ ਜਾ ਰਹੀ ਹੈ, ਇੱਕ ਨਵਾਂ ਸਫ਼ਰ। ਸਾਹਮਣੇ ਜਿਹੜੀ ਬਿਲਡਿੰਗ ਬਣ ਰਹੀ ਆ, ਤੁਸੀਂ ਦੇਖਦੇ ਹੋ, ਇਹਦਾ ਜਿਹੜਾ ਫਸਟ ਫਲੋਰ ਆ, ਪਹਿਲਾਂ ਬੇਸਮੈਂਟ ਦੇ ਵਿੱਚ ਸਟੋਰ ਬਣਾਏ ਆ, ਗਰਾਊਂਡ ਫਲੋਰ ਦੇ ਉੱਤੇ ਬੀਬੀਆਂ ਵਾ ਤੇ ਫਸਟ ਫਲੋਰ ਦੇ ਉੱਤੇ ਸਾਡੇ ਬਾਪੂ ਸ਼ਿਫਟ ਹੋਣ ਜਾ ਰਹੇ ਨੇ। ਤੇ ਆਹ ਜਿਹੜੀ ਕਾਨਿਆਂ ਦੇ ਨਾਲ ਬਣਾਈ ਹੋਈ ਛੱਤ, ਪਿਛਲੇ ਸਾਲ ਵੀ ਤੇ ਆਹ ਸਾਲ ਵੀ ਇਹਦੇ ਵਿੱਚ ਬੜਾ ਮੁਸ਼ਕਲ ਨਾਲ ਕੱਟਿਆ, ਕਿਉਂਕਿ ਇਹ ਚੋਣ ਵੀ ਲੱਗ ਜਾਂਦਾ ਸੀ, ਫਿਰ ਵਾਸ਼ਰੂਮ ਅੰਦਰ ਹੋਣ ਕਰਕੇ ਸਮੈਲ ਵੀ ਆਉਣ ਲੱਗ ਜਾਂਦੀ ਸੀ, ਫਿਰ ਮੰਜਾ ਲਾਉਣ ਨੂੰ ਜਗ੍ਹਾ ਨਾ ਹੋਣ ਕਰਕੇ ਬਿਲਡਿੰਗ ਦੀ ਤਿਆਰੀ ਨਹੀਂ ਸੀ ਹੋਈ ਪੂਰੀ। ਬਹੁਤ ਮੁਸ਼ਕਲ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ। ਤੁਸੀਂ ਦੇਖੋ ਕਿਵੇਂ ਬਿਸਤਰੇ ਲੱਗੇ ਹੋਏ ਨੇ। ਤੇ ਹੁਣ ਇਹ ਆਖਰੀ ਝਲਕੀਆਂ ਵਾ, ਇਹ ਆਖਰੀ ਤਸਵੀਰਾਂ ਇਸ ਸ਼ੈੱਡ ਦੀਆਂ, ਇਸ ਹਾਲਾਤ ਦੀਆਂ, ਇਹ ਵੀ ਬਦਲ ਜਾਣੀਆਂ। ਅੱਜ ਗੱਲ ਕਰਦੇ ਸੀ ਸਵੇਰੇ ਸਵੇਰੇ, ਮਨ 'ਚ ਖਿਆਲ ਆਇਆ ਵੀ ਕਿਉਂ ਨਾ ਇਹ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ ਸੁਨੇਹਾ। ਜਿਵੇਂ ਆ ਸਾਡੇ ਤੁਸੀਂ ਬਾਪੂ ਬਜ਼ੁਰਗਾਂ ਨੂੰ ਖੜਿਆਂ ਨੂੰ ਦੇਖਦੇ ਹੋ, ਆਹ ਟੇਬਲ ਲੱਗਿਆ ਹੋਇਆ, ਇੱਥੇ ਬਰੱਸ਼ ਚਿਣੇ ਹੁੰਦੇ ਆ ਸਾਰਾ, ਜਿੰਨੇ ਬਰੱਸ਼ ਕਰਦੇ ਆ ਸਾਰੇ ਟੇਬਲ ਦੇ ਉੱਤੇ ਰੱਖ ਕੇ ਸਵੇਰਿਓਂ ਬਰੱਸ਼ ਦੇ ਉੱਤੇ ਕੈਪ ਆ ਲੱਗੇ ਹੋਏ, ਕੈਪ ਦੇ ਉੱਤੇ ਹਰੇਕ ਦਾ ਨਾਮ ਲਿਖਿਆ ਹੋਇਆ। ਸਾਡੇ ਟੀਮ ਮੈਂਬਰ ਬਰੱਸ਼ ਵੰਡੀ ਜਾਂਦੇ ਆ। ਜਦੋਂ ਜਿਵੇਂ ਜਿਵੇਂ ਬਰੱਸ਼ ਦੇਣਾ ਵਾ, ਉੱਥੇ ਡੱਬੇ ਰੱਖੇ ਹੁੰਦੇ ਆ ਕੋਲੇ, ਉਹ ਪਾਣੀ ਭਰ ਕੇ ਧੋ ਕੇ ਰੱਖੀ ਜਾਂਦੇ ਆ ਬਰੱਸ਼। ਫਿਰ ਜਿਵੇਂ ਜਿਵੇਂ ਬਰੱਸ਼ ਕਰੀ ਜਾਂਦੇ ਨੇ ਤੇ ਫਿਰ ਇੱਥੇ ਲਾਈਨਾਂ ਲੱਗ ਜਾਂਦੀਆਂ ਆਹ ਜਗ੍ਹਾ ਤੇ, ਇੱਥੇ ਫਿਰ ਚਾਹ ਵਰਤਾਈ ਜਾਂਦੀ ਆ। ਇੱਥੇ ਚਾਹ ਜਦੋਂ ਵਰਤ ਹਟਦੀ ਆ, ਉਸ ਤੋਂ ਬਾਅਦ ਇਹ ਮੈਂਬਰ ਉੱਠ ਕੇ ਬਾਹਰ ਜਾਣ ਲੱਗ ਜਾਂਦੇ ਨੇ ਇਸ਼ਨਾਨ ਕਰਾਉਣ ਲਈ। ਉਸ ਤੋਂ ਪਹਿਲਾਂ ਜਿਨ੍ਹਾਂ ਨੇ ਟਾਇਲਟ ਕਰਨੀ ਆ ਜਾਂ ਵਾਸ਼ਰੂਮ ਜਾਣਾ ਵਾ, ਉਹ ਪਹਿਲਾਂ ਵਾਰੀ-ਵਾਰੀ ਜਾ ਕੇ ਵਾਪਸ ਆਈ ਜਾਂਦੇ ਨੇ। ਫਿਰ ਇਹ ਦਿਨਚਰਿਆ ਜਿਹੜੀ ਸਾਡੀ ਸ਼ੁਰੂ ਹੁੰਦੀ ਆ। ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਸ਼ੈੱਡ ਆ, ਇਹ ਹੁਣ ਖਾਲੀ ਹੋ ਜਾਣਾ ਤੇ ਸਾਰੇ ਉਧਰ ਨਵੀਂ ਬਿਲਡਿੰਗ 'ਚ। ਜਿਵੇਂ ਹੁਣ ਦੇਖੋ, ਜਮਾਤੂ ਬਾਈ ਭਾਂਡੇ ਇਕੱਠੇ ਕਰਦਾ ਫਿਰਦਾ। ਦੇਖੋ, ਇਹ ਰੱਬ ਰੂਪ ਸੇਵਾਦਾਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ੇ ਵਾ। ਕਿਆ ਜਮਾਤੂ ਬਾਈ?
ਠੀਕ ਹੈ।
ਠੀਕ ਹੈ, ਰੱਖ ਦੋ, ਰੱਖ ਦੋ। ਤੇ ਇਹਦੀ ਡਿਊਟੀ ਦੇਖੋ ਰੱਬ ਨੇ ਲਾਈ ਹੋਈ ਹੈ ਇਸ ਬੰਦੇ ਦੀ। ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਗੁਲਾਮੀ ਕੱਟ ਰਿਹਾ ਸੀਗਾ ਸਰਪੰਚ ਮੁਖਤਿਆਰ ਸਿੰਘ ਦੇ ਘਰੇ ਫੇਰੂ ਸ਼ਹਿਰ ਦੇ ਵਿੱਚ, ਤੇ ਉੱਥੋਂ ਲੈ ਕੇ ਆਏ ਆ। ਅੱਜ ਰੱਬ ਸਾਡੇ ਘਰੇ ਸੁਪਨਿਆਂ ਦੇ ਘਰ ਰਹਿ ਰਿਹਾ ਰੱਬ। ਸਲਾਮ ਵਾਲੇਕੁਮ ਬਾਈ ਉਸਮਾਨ ਬਾਈ, ਠੀਕ ਹੈ ਬਾਪੂ? ਤਕੜਾ ਬਘੇਲ ਸਿਆਂ।
ਹਾਂਜੀ, ਹਾਂਜੀ।
ਦੇਖੋ, ਇੱਥੇ ਅਸਮਾਨ ਸਿੰਘ ਖਾਨ ਤੇ ਬਘੇਲ ਸਿੰਘ ਇਕੱਠੇ ਬੈਠੇ ਇੱਕ ਦੂਜੇ ਨਾਲ ਬਾਤਾਂ ਪਾਉਂਦੇ ਨੇ ਬਾਈ। ਇਸ ਤੋਂ ਵੱਡੀ ਖੁਸ਼ੀ ਦੀ ਹੋਰ, ਇਸ ਤੋਂ ਵੱਡੀ ਭਾਈਚਾਰਕ ਸਾਂਝ ਦੀ ਹੋਰ ਕੀ ਗੱਲ ਹੋਊਗੀ? ਸਾਡੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਲਯੁਗੀਆਂ ਦੀ ਡਿਊਟੀ ਲਾਈ ਹੋਈ ਆ। होली में, हाँ, होली जाएंगे, जाएंगे। ਤੇ ਇਦਾਂ ਵਾ ਜੀ, ਅੱਜ ਬਾਰਿਸ਼ ਆ ਜਿਹੜੀ ਹੋ ਰਹੀ ਆ, ਕਿਣਮਿਣ ਕਿਣਮਿਣ ਹੋਈ ਜਾਂਦੀ ਆ। ਤੇ ਹੌਲੀ ਹੌਲੀ ਜਿਹੜਾ ਆ ਵੀ ਸ਼ੈੱਡ ਆ, ਇਹ ਵੀ ਖੋਲ੍ਹ ਕੇ ਉਧਰ ਅਸੀਂ ਸ਼ਿਫਟ ਕਰ ਦੇਣਾ ਪਿਛਲੇ ਪਾਸੇ। ਉਧਰ ਟੈਂਪਰੇਰੀ ਮਰੀਜ਼ਾਂ ਦੀ ਵਾਰਡ ਆ ਜਿਹੜੀ, ਉਹ ਬਣ ਜਾਣੀ ਆ। ਤੇ ਹੁਣ ਓਨੇ ਟਾਈਮ ਲਈ ਗੁਰੂ ਘਰ ਦੀ ਜਿਹੜੀ ਬਿਲਡਿੰਗ ਆ, ਉਹ ਸ਼ਿਫਟ ਕਰਕੇ ਇੱਧਰ ਵੱਡੇ ਹਾਲ ਦੇ ਵਿੱਚ, ਜਿੱਥੇ ਤੁਸੀਂ ਦੇਖ ਰਹੇ ਸੀ ਹੁਣ ਬਾਪੂ ਬਜ਼ੁਰਗਾਂ ਨੂੰ, ਇੱਥੇ ਸਾਫ਼ ਕਰਕੇ ਟਾਈਲਾਂ ਲਾ ਕੇ ਪ੍ਰੋਪਰ ਗੁਰੂ ਘਰ ਇੱਧਰ ਸ਼ਿਫਟ ਕਰ ਲਾਂਗੇ। ਤੇ ਫਿਰ ਹੌਲੀ ਹੌਲੀ ਮਹਾਰਾਜ ਮਿਹਰ ਕਰਨ ਸੱਚੇ ਪਾਤਸ਼ਾਹ, ਗੁਰੂ ਘਰ ਦੀ ਨਵੀਂ ਬਿਲਡਿੰਗ ਵੀ ਨਕਸ਼ੇ ਮੁਤਾਬਕ ਬਣ ਕੇ ਤਿਆਰ ਹੋਊਗੀ, ਜਿੱਥੇ ਸਾਡੀਆਂ ਬੀਬੀਆਂ ਤੇ ਭੈਣਾਂ, ਆ ਜਾਓ ਭੈਣੇ, ਤੇ ਮਾਤਾਵਾਂ, ਬਾਪੂ ਬਜ਼ੁਰਗ, ਬੱਚੇ, ਬੱਚੀਆਂ, ਨੌਜਵਾਨ ਵੀਰ ਭੈਣ, ਸਾਰੇ ਗੁਰੂ ਦਾ ਓਟ ਆਸਰਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਸੁਪਨਿਆਂ ਦੇ ਘਰ ਵਿੱਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਨਗੇ, ਜਿਹਦੇ ਵਿੱਚ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਦੀ ਸਦਕਾ ਇਹ ਸਾਡਾ ਪਰਿਵਾਰ ਚੱਲਦਾ। ਆਹ ਰਸੋਈ ਆ ਸਾਡੀ, ਐਤਕੀਂ ਹੀ ਚਾਹੇ ਉੱਪਰ ਤਾਂ ਸ਼ੈੱਡ ਹੀ ਪਾਏ ਆ, ਪਰ ਬਹੁਤ ਸੋਹਣੀ ਰਸੋਈ ਬਣ ਗਈ ਆ ਸਾਡੀ। ਟਾਈਲਾਂ ਵਗੈਰਾ ਲੱਗ ਗਈਆਂ ਪਿੱਛੇ ਬਜ਼ੁਰਗਾਂ ਦੇ ਸਬਜ਼ੀਆਂ ਕੱਟਣ ਨੂੰ। ਇੱਧਰ ਸਾਰੀ ਦਾਲ ਸਬਜ਼ੀ ਬਣਦੀ ਆ, ਉੱਥੋਂ ਦੀ ਕੋਈ ਗੇਟ ਰਾਹੀਂ ਉੱਪਰ ਦੀ ਸਪਲਾਈ ਦਿੰਦੇ ਆ। ਤੇ ਇੱਥੇ ਸਾਰਾ ਦੁੱਧ ਵਗੈਰਾ ਗਰਮ ਹੁੰਦਾ ਜਾਂ ਸਾਰਾ ਕੁਝ ਇੱਥੇ। ਇੱਥੇ ਭਾਂਡੇ ਧੋਣ ਵਾਸਤੇ ਆ ਵੱਡੀ ਮੰਨ ਲਓ ਟੂਟੀ ਲੱਗੀ ਹੋਈ ਹੈ ਇੱਥੇ। ਇੱਥੇ ਆਹ ਜਿਹੜਾ ਹੈਗਾ, ਇਹ ਸਬਜ਼ੀਆਂ ਦਾ ਤੇ ਫਰੂਟਾਂ ਦਾ ਵਾ। ਇੱਥੇ ਸਬਜ਼ੀਆਂ ਤੇ ਫਰੂਟ ਕੱਟੇ ਜਾਂਦੇ ਆ, ਤੜਕੇ ਵਾਸਤੇ ਮਸ਼ੀਨ ਆ ਜਿਹੜੀ।
ਆਹ ਪਿਆਜ਼ ਵਗੈਰਾ ਤੜਕਾ ਕੱਟਿਆ ਜਾਂਦਾ। ਇੱਧਰ ਹੁਣ ਫਰੂਟ ਕੱਟਿਆ ਜਾ ਰਿਹਾ, ਐਪਲ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਬਾਈ ਜੀ। ਐਪਲ ਕੱਟੇ ਜਾ ਰਹੇ ਨੇ। ਇੰਚਾਰਜ ਸਾਹਿਬ ਖੜੇ ਨੇ, ਠੇਕੇਦਾਰ ਸਾਹਿਬ। ਇਹ ਵੀਰ ਜਦੋਂ ਸਾਡੇ ਕੋਲ ਆਏ ਸੀਗੇ, ਮਿੰਟੂ ਠੇਕੇਦਾਰ ਵੀਰਾ, ਇਹਨਾਂ ਦੇ ਮਾਤਾ ਜੀ ਵੀ ਨਾਲ ਸੀਗੇ ਤੇ ਮਾਤਾ ਜੀ ਤਾਂ 3 ਸਾਲ ਸਾਡੇ ਕੋਲ ਰਹੇ, ਇਸ ਦੁਨੀਆ ਤੋਂ ਕੂਚ ਕਰ ਗਏ। ਤੇ ਵੀਰਾ ਸਾਡੇ ਕੋਲੇ ਹੀ ਰਹਿ ਰਿਹਾ, ਸੇਵਾ ਕਰਾ ਰਿਹਾ ਠੇਕੇਦਾਰ ਵੀਰਾ। ਤੇ ਕਿਸੇ ਟਾਈਮ ਲੱਕੜੀ ਦਾ ਠੇਕੇਦਾਰ ਸੀ, ਬਹੁਤ ਵਧੀਆ। ਤੇ ਵਾਹਿਗੁਰੂ ਦੀ ਮਿਹਰ ਨਾਲ ਹੁਣ ਸਾਡੇ ਸੁਪਨਿਆਂ ਦੇ ਘਰ ਦਾ ਇਹ ਸਬਜ਼ੀਆਂ ਦੇ ਤੇ ਫਰੂਟਾਂ ਦੇ ਏਰੀਏ ਦਾ ਠੇਕੇਦਾਰ ਕਹਿ ਸਕਦੇ ਆ। ਇਹਨੇ ਸੇਵਾ ਦਾ ਠੇਕਾ ਲਿਆ ਹੋਇਆ ਇੱਧਰ। ਇਹਦੇ ਨਾਲ ਬਾਈ ਹੁਣੀ, ਜਿਵੇਂ ਬਾਈ ਜੀ ਸੇਵਾ ਕਰਾਉਣ ਆਏ ਹੋਏ ਨੇ। ਬਾਈ ਜੀ, ਕਿੱਥੋਂ ਆਏ ਤੁਸੀਂ?
ਮੰਡੀਆਂ ਤੋਂ ਜੀ।
ਹੈਂ?
ਮੰਡੀਆਂ ਜੀ, ਖਾਨਪੁਰ ਮੰਡੀਆਂ।
ਖਾਨਪੁਰ, ਜ਼ਿਲ੍ਹਾ ਕਿਹੜਾ ਜੀ?
ਮਲੇਰਕੋਟਲਾ ਜੀ, ਜ਼ਿਲ੍ਹਾ ਨਵਾਂ ਬਣਿਆ।
ਮਲੇਰਕੋਟਲਾ ਤੋਂ ਬਾਈ ਜੀ ਆਏ ਨੇ ਸੇਵਾ ਕਰਾਉਣ ਲਈ। ਕਈ ਦਿਨ ਹੋ ਗਏ ਇੱਥੇ ਹੀ ਰਹਿ ਕੇ ਸਾਰਾ ਦਿਨ ਸੇਵਾ ਕਰਾਉਂਦੇ ਨੇ। ਬਾਪੂ ਵਧਵਾ ਜੀ, ਇਹਨਾਂ ਦੇ ਤੇ ਇਹਨਾਂ ਦੇ ਬੇਟੇ ਦੇ ਬਹੁਤ ਮਾੜੇ ਹਾਲਾਤ ਸੀ ਜਦੋਂ ਬਾਪੂ ਜੀ ਸਾਡੇ ਕੋਲ ਆਏ ਸੀ। ਇਦਾਂ ਹੀ ਇਕਬਾਲ ਸਿੰਘ ਦੇ ਫਾਦਰ ਸਾਹਿਬ ਆ, ਵੀਰ ਰੇਹੜੀ ਲਾਉਂਦਾ ਸੀਗਾ ਬਰਗਰਾਂ ਦੀ। ਨੌਜਵਾਨ ਪੁੱਤ 2017 ਚ ਐਕਸੀਡੈਂਟ ਹੋ ਗਿਆ, ਪੱਟ ਟੁੱਟ ਗਿਆ। 17 ਤੋਂ ਲੈ ਕੇ 24 ਤੱਕ ਇਦਾਂ ਹੀ ਪਿਆ ਘਰੇ ਗਲੀ ਜਾਂਦਾ ਸੀ ਵਿਚਾਰਾ। ਆ 22 ਚ ਆਏ ਸੀ ਤੁਸੀਂ ਕਿ 23 ਚ ਆਏ ਸੀ? ਪਿਛਲੇ ਸਾਲ ਹੀ ਆਏ ਸੀ? ਆ ਪਿਛਲੇ ਸਾਲ 23 ਦੇ ਵਿੱਚ ਸਾਡੇ ਕੋਲ ਆਏ ਸੀ। ਹੁਣ ਉਹਦਾ ਵੀਰ ਦਾ ਇਲਾਜ ਚੱਲਦਾ ਇੱਥੇ, ਬਾਪੂ ਉਹਦਾ ਸਾਡੇ ਨਾਲ ਸੇਵਾ ਕਰਾਉਂਦਾ। ਬਾਈ ਪਵਿੱਤਰ ਸਾਡੀ ਟੀਮ ਦਾ ਮੈਂਬਰ ਆ, ਸੇਵਾਦਾਰ ਆ ਵੀਰਾ, ਸੰਗਰੂਰ ਜ਼ਿਲ੍ਹਾ ਬਾਈ ਦਾ, ਮਲੇਰਕੋਟਲਾ ਹੀ ਬਣ ਗਿਆ ਜ਼ਿਲ੍ਹਾ ਹੁਣ ਤਾਂ, ਪਟਿਆਲਾ ਜ਼ਿਲ੍ਹਾ, ਤੇ ਨਾਭੇ ਦਾ ਬਾਈ ਰਹਿਣ ਵਾਲਾ। ਤੇ ਇਹ ਸਾਡੇ ਨਾਲ ਸ਼ੁਰੂ ਤੋਂ ਜੁੜਿਆ ਹੋਇਆ ਸਾਡੇ ਸੇਵਾ। ਸਾਰੇ ਜਿਹੜੇ ਅੰਦਰ ਬਿਲਡਿੰਗ ਦਾ ਮਟੀਰੀਅਲ ਜਿੰਨਾ ਵੀ ਆਉਂਦਾ, ਉਹ ਸਾਰਾ ਰਿਕਾਰਡ ਇਹ ਮੇਨਟੇਨ ਕਰਦਾ ਬਾਈ। ਇਦਾਂ ਹੀ ਅਵਤਾਰ ਸਿੰਘ, ਕੀ ਹਾਲ ਨੇ ਬਾਈ? ਤੇਰਾ ਕੀ ਨਾਮ ਵੀਰੇ? ਸਰਬਜੀਤ ਸਿੰਘ ਜੱਸੋਵਾਲ। ਇਹ ਵੀ ਬਾਈ ਘਰੇ ਪਿਆ ਸੀ, ਪੈਰ ਦੇ ਵਿੱਚ ਜ਼ਖਮ ਸੀ ਬਹੁਤ ਵੱਡਾ, ਸ਼ੂਗਰ ਕਰਕੇ ਪੈਰ ਗਲ ਗਿਆ ਸੀ। ਪਰਿਵਾਰ ਦੇ ਵਿੱਚ ਕੋਈ ਪਿੱਛੇ ਸਪੋਰਟ ਨੂੰ ਨਹੀਂ ਸੀ। ਮਹਾਰਾਜ ਨੇ ਇਸ ਘਰ ਦਾ ਸਾਥੀ ਬਣਾਇਆ, ਸਬਜ਼ੀਆਂ ਕਟਾਉਂਦਾ, ਫਰੂਟ ਕਟਾਉਂਦਾ, ਵੀਰ ਸਾਡੇ ਨਾਲ ਸੇਵਾ ਕਰਾਉਂਦਾ। ਤੇ ਇਹ ਠੇਕੇਦਾਰ ਸਾਹਿਬ ਦਾ ਬਿਸਤਰਾ ਲੱਗਿਆ ਹੋਇਆ, ਮਿੰਟੂ ਠੇਕੇਦਾਰ ਵੀਰੇ ਦਾ। ਇਹ ਸਾਰੇ ਮੜੀਆ ਸਾਹਿਬ ਨੇ। ਮੜੀਆ ਸਾਹਿਬ, ਸਤਿ ਸ੍ਰੀ ਅਕਾਲ। ਇਹ ਵੀ ਬਾਪੂ ਦੀ ਡਿਊਟੀ ਰਸੋਈ 'ਚ ਹੀ ਲਾਈ ਹੋਈ ਹੈ ਮਹਾਰਾਜ ਨੇ। ਤੇ ਜਦੋਂ ਲੈ ਕੇ ਆਏ ਸੀ ਬਾਪੂ ਨੂੰ, ਉਦੋਂ ਦੀਆਂ ਤਸਵੀਰਾਂ ਤੁਸੀਂ ਜੇ ਦੇਖੋ ਤੇ ਅੱਜ ਦਾ ਬਾਪੂ ਮੜੀਆ ਬਾਬਾ ਤੇ ਉਸ ਟਾਈਮ ਦਾ, ਵਾਹਿਗੁਰੂ ਦੀ ਉਹ ਕਿਰਪਾ, ਅਪਾਰ ਕਿਰਪਾ, ਦੇਖੋ ਕਿੰਨਾ ਚਿਹਰੇ ਮੋਹਰੇ ਸ਼ਕਲਾਂ ਬਦਲ ਦਿੰਦਾ ਬਾਬਾ ਨਾਨਕ, ਜਦੋਂ ਉਹਦੀ ਕਿਰਪਾ ਹੁੰਦੀ ਹੈ। ਇਧਰ ਸਾਡਾ ਵੀਰ ਲੱਗਿਆ ਹੋਇਆ ਡਿਊਟੀ ਤੇ, ਵੈਸ਼ਨੂ ਦਾਸ। ਵੈਸ਼ਨੂ ਦਾਸ ਨੇ ਆਪਣੀ ਜ਼ਿੰਦਗੀ 'ਚ ਕੋਈ ਵੀ ਵੈਸ਼ਨੂ ਵਾਲਾ ਕੰਮ ਨਹੀਂ ਕੀਤਾ ਸੀ ਪਹਿਲਾਂ। ਪਹਿਲਾਂ ਇੱਕ ਚੂਲਾ ਟੁੱਟਿਆ ਹੋਇਆ ਸੀ, ਸ਼ਰਾਬ ਪੀਂਦਾ ਸੀ ਡਿੱਗ ਕੇ, ਫਿਰ ਦੂਜੀ ਲੱਤ ਟੁੱਟ ਗਈ, ਹੱਡੀ ਬਾਹਰ ਲਟਕਦੀ ਸੀ ਇੰਨੀ ਜ਼ਿਆਦਾ, ਬਹੁਤ ਬੁਰੀ ਹਾਲਤ ਸੀ ਘਰ 'ਚ। ਬੱਧਨੀ ਤੋਂ ਲੈ ਕੇ ਆਏ ਸੀ ਬਾਈ ਨੂੰ। ਤੇ ਹੁਣ ਜਿੱਦਣ ਦਾ ਸਾਡੇ ਕੋਲ ਆਇਆ, ਸ਼ੁੱਧ ਵੈਸ਼ਨੂ ਖਾਣਾ ਵੀ ਬਣਾਉਂਦਾ ਰੋਜ਼ ਤੇ ਸ਼ੁੱਧ ਵੈਸ਼ਨੂ ਬਣ ਗਿਆ ਬਾਈ ਇਹ ਉਦੋਂ ਦਾ। ਤੇ ਪਰਿਵਾਰ ਵਿਖਰ ਗਿਆ, ਬੱਚੇ ਵੀ ਛੱਡ ਕੇ ਚਲੇ ਗਏ, ਵਾਈਫ ਵੀ ਛੱਡ ਕੇ ਚਲੇ ਗਈ। ਸ਼ਰਾਬ ਪੀਣ ਦਾ ਬਹੁਤ ਜ਼ਿਆਦਾ ਆਦੀ ਸੀ ਪਹਿਲਾਂ, ਤੇ ਇੱਥੇ ਆ ਕੇ ਮਹਾਰਾਜ ਨੇ ਜ਼ਿੰਦਗੀ ਵੀ ਬਦਲਤੀ ਬਾਈ। ਤੇ ਸਾਡੇ ਇੱਥੇ ਹਲਵਾਈ ਦਾ ਕੰਮ ਕਰਦਾ ਆ। ਹੁਣ ਕੀ ਬਣ ਰਿਹਾ ਇਹ? ਹੈਂ? ਤੜਕਾ। ਅੱਜ ਵਿੱਚ ਇਲਾਇਚੀ ਹੈ ਵੱਡੀ, ਤੜਕਾ ਲਾ ਰਿਹਾ ਬਾਈ। ਤੜਕਾ ਵੀ ਅਸੀਂ ਇਸ ਤਰ੍ਹਾਂ ਲਾਉਂਦੇ ਆ, ਬਹੁਤ ਘੱਟ ਤੇਲ ਪਾ ਕੇ ਸਿੰਪਲ ਤੜਕਾ ਲਾਉਂਦੇ ਆ। ਇਧਰ ਟੋਨੀ ਬਾਈ ਆ ਸਾਡਾ ਕੋਟਕਪੂਰੇ ਵਾਲਾ, ਕੋਟਕਪੂਰੇ ਵਾਲਾ ਟੋਨੀ ਬਾਈ। ਇਹਨੇ ਵੀ ਬਾਈ ਨੇ ਆਪਣੀ ਜ਼ਿੰਦਗੀ ਦਾ ਬਹੁਤ ਸੰਘਰਸ਼ ਕੱਢਿਆ। 10-12 ਸਾਲ ਸੜਕ ਤੇ ਝੁੱਗੀ ਪਾ ਕੇ ਕੂੜਾ ਹੀ ਖਾਂਦਾ ਸੀ ਬਾਈ, ਕੂੜੇ ਚੋਂ ਕੱਢ ਕੱਢ ਕੇ ਖਾਂਦਾ ਸੀ। ਅੱਜ ਬਾਈ ਨੂੰ 7 ਸਾਲ 6 ਹੋ ਗਏ ਸਾਡੇ ਕੋਲ ਆਏ ਨੂੰ, ਬਾਰਨ ਹਾੜੇ ਆਇਆ ਸੀ 2017 ਚ ਬਾਈ, ਤੇ ਰਸੋਈ ਦੀ ਸੇਵਾ ਹੀ ਕਰ ਰਿਹਾ ਬਾਈ, ਰਸੋਈ 'ਚ ਹੀ ਰਹਿੰਦਾ ਹੈ। ਇਸ ਤਰ੍ਹਾਂ ਦੇ ਸਿੰਘ ਮਹਾਰਾਜ ਨੇ ਸਾਡੇ ਨਾਲ ਸੇਵਾ ਤੇ ਲਾਏ ਨੇ, ਜਿਨ੍ਹਾਂ ਨੂੰ ਨਾ ਤਨਖਾਹ ਦਾ, ਨਾ ਪੈਸੇ ਦਾ, ਨਾ ਸ਼ੋਹਰਤ ਦਾ, ਕਿਸੇ ਚੀਜ਼ ਦਾ ਲਾਲਚ ਨਹੀਂ, ਸਿਰਫ ਲਾਲਚ ਆ ਤਾਂ ਸੇਵਾ ਦਾ ਲਾਲਚ। ਇਹ ਸੁਪਨਿਆਂ ਦੇ ਘਰ ਦੀ ਬੈਕ ਸਾਈਡ ਆ, ਇਹ ਪਿਛਲਾ ਪਾਸਾ ਸਾਡਾ। ਤੇ ਹੌਲੀ ਹੌਲੀ ਮਹਾਰਾਜ ਕਿਰਪਾ ਕਰੀ ਜਾ ਰਹੇ ਨੇ, ਜਿਵੇਂ ਜਿਵੇਂ ਸਟੈਪ ਬਾਏ ਸਟੈਪ ਅੱਗੇ ਵਧੀ ਜਾ ਰਹੇ ਆ। ਹੁਣ ਇੱਧਰ ਹਸਪੀਟਲ ਦੀ ਬਿਲਡਿੰਗ ਆ ਜਿਹੜੀ, ਉਹ ਬਣਾਉਣੀ ਆ ਜੀ, ਕਿਉਂਕਿ ਹਸਪੀਟਲ ਦੇ ਵਿੱਚ ਬਹੁਤ ਘੱਟ ਬੈੱਡ ਲੱਗਦੇ ਆ, ਪੇਸ਼ੈਂਟ ਬਹੁਤ ਜ਼ਿਆਦਾ ਹੁੰਦੇ ਆ ਸਾਡੇ ਕੋਲੇ ਤੇ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਗੁਰੂ ਕਿਰਪਾ ਕਰਨ, ਹੁਣ ਆਉਣ ਵਾਲੇ ਸਮੇਂ 'ਚ ਅਸੀਂ ਹਸਪੀਟਲ ਦੀ ਬਿਲਡਿੰਗ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ